ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Apni Punjabi Academy ਤੇ। ਤੇ ਅਸੀਂ ਕਰ ਰਹੇ ਹਾਂ ਜੀ ਤਿਆਰੀ UGC net Punjabi ਦੀ। ਸਾਡਾ ਟੌਪਿਕ ਚੱਲ ਰਿਹਾ ਪੱਛਮੀ ਸਾਹਿਤ ਚਿੰਤਨ ਵਾਲਾ, ਤੇ ਅੱਜ ਸਾਡਾ ਜਿਹੜਾ ਟੌਪਿਕ ਹੈ ਮਾਰਕਸਵਾਦ। ਠੀਕ ਹੈ, ਪੱਛਮੀ ਸਾਹਿਤ ਚਿੰਤਨ ਦੇ ਵਿੱਚ ਜਿਵੇਂ ਕਿ ਤੁਸੀਂ ਜਾਣਦੇ ਹੋ ਕਈ ਸਾਰੀਆਂ ਧਾਰਾਵਾਂ ਅਸੀਂ ਪੜ੍ਹਨੀਆਂ ਨੇ। ਅਸੀਂ ਉਹਦੇ ਵਿੱਚ ਮਨੋਵਿਸ਼ਲੇਸ਼ਣਵਾਦ ਅਤੇ ਰੂਪਵਾਦ ਪੜ੍ਹ ਚੁੱਕੇ ਹਾਂ। ਅੱਜ ਅਸੀਂ ਮਾਰਕਸਵਾਦ ਪੜ੍ਹ ਰਹੇ ਹਾਂ। ਇਸ ਤੋਂ ਬਾਅਦ ਜਿਵੇਂ ਕਿ ਸੰਰਚਨਾਵਾਦ ਹੈ, ਚਿੰਨ੍ਹ ਵਿਗਿਆਨ, ਵਿਰਚਨਾ ਸਾਹਿਤ ਸਿਧਾਂਤ, ਨਾਰੀ ਚਿੰਤਨ, ਦਲਿਤ ਚਿੰਤਨ, ਉੱਤਰ ਆਧੁਨਿਕ ਚਿੰਤਨ, ਤੁਹਾਨੂੰ ਸਾਰਿਆਂ ਤੇ ਸੈਪਰੇਟ ਵੀਡੀਓਜ਼ ਮਿਲਣਗੀਆਂ। ਤੇ ਸ਼ੁਰੂ ਕਰਦੇ ਹਾਂ ਅੱਜ ਦਾ ਟੌਪਿਕ ਮਾਰਕਸਵਾਦ। ਜੋ ਮਾਰਕਸਵਾਦ ਹੈ ਇਹ ਕਿਸਨੇ ਸਾਨੂੰ ਦਿੱਤਾ? ਕਾਰਲ ਮਾਰਕਸ ਨੇ। ਠੀਕ ਹੈ, ਇਸ ਦੇ ਜਨਮਦਾਤਾ ਕਾਰਲ ਮਾਰਕਸ ਮੰਨੇ ਜਾਂਦੇ ਨੇ। ਮਾਰਕਸਵਾਦ ਇੱਕ ਰਾਜਨੀਤਿਕ ਅਤੇ ਆਰਥਿਕ ਸਿਧਾਂਤ ਹੈ ਜਿਸ ਦੀ ਨੀਂਹ ਕਾਰਲ ਮਾਰਕਸ ਅਤੇ ਫਰੈਡਰਿਕ ਐਂਗਲਸ ਨੇ ਰੱਖੀ ਸੀ। ਮਾਰਕਸਵਾਦ ਬੇਸਿਕਲੀ ਇਹ ਸਾਡੀ ਰਾਈਟਿੰਗਸ ਦੇ ਵਿੱਚ ਤਾਂ ਆ ਗਿਆ, ਸਾਡੇ ਸਾਹਿਤ ਦੇ ਵਿੱਚ ਆ ਗਿਆ, ਅਸੀਂ ਸਾਹਿਤ ਦੀ ਵੀ ਇੱਕ ਧਾਰਾ ਇਸ ਨੂੰ ਬਣਾ ਲਿਆ ਹੈ। ਮਾਰਕਸਵਾਦੀ ਸਾਨੂੰ ਰਚਨਾਵਾਂ ਮਿਲਦੀਆਂ ਨੇ, ਮਾਰਕਸਵਾਦੀ ਸਾਨੂੰ ਲੇਖਕ ਮਿਲਦੇ ਨੇ, ਪਰ ਇਹ ਜਿਹੜੀ ਧਾਰਾ ਹੈ ਇਹ ਕਿਸ ਨਾਲ ਸੰਬੰਧਿਤ ਹੈ? ਬੇਸਿਕਲੀ ਰਾਜਨੀਤਿਕ ਅਤੇ ਆਰਥਿਕ ਸਿਧਾਂਤ ਹੈ। ਠੀਕ ਹੈ, ਰਾਜਨੀਤਿਕ ਅਤੇ ਆਰਥਿਕਤਾ ਦੇ ਨਾਲ ਇਹ ਰਿਲੇਟਡ ਹੈ, ਜਿਹਦਾ ਜਨਮਦਾਤਾ ਕਾਰਲ ਮਾਰਕਸ ਅਤੇ ਫਰੈਡਰਿਕ ਐਂਗਲਸ ਨੇ। ਇਹਨਾਂ ਨੇ ਮਜ਼ਦੂਰਾਂ ਕਾਮਿਆਂ ਦੇ ਹੱਕਾਂ ਵਿੱਚ ਆਵਾਜ਼ ਬੁਲੰਦ ਕੀਤੀ। ਇਹਨਾਂ ਦੀਆਂ ਕੋਸ਼ਿਸ਼ਾਂ ਕਰਕੇ ਹੀ ਇਹ ਦਰਸ਼ਨ ਹੋਂਦ ਵਿੱਚ ਆਇਆ। ਜੋ ਮਾਰਕਸਵਾਦ ਹੈ ਇਸ ਦੇ ਵਿੱਚ ਜਿਹੜੇ ਪਿਛੜੇ ਵਰਗ ਨੇ, ਮਜ਼ਦੂਰ ਨੇ, ਕਾਮੇ ਨੇ, ਦਲਿਤ ਨੇ, ਉਹਨਾਂ ਦੇ ਹੱਕਾਂ ਦੇ ਲਈ ਜਿਹੜੀ ਆਵਾਜ਼ ਹੈ ਉਹ ਬੁਲੰਦ ਕੀਤੀ ਜਾਂਦੀ ਹੈ। ਇਸ ਸਿਧਾਂਤ ਦਾ ਮੁੱਖ ਉਦੇਸ਼ ਵਰਗ ਸੰਘਰਸ਼ ਬਾਰੇ ਗੱਲ ਕਰਨਾ, ਮਜ਼ਦੂਰਾਂ ਕਾਮਿਆਂ ਦੇ ਹੱਕਾਂ ਦੀਆਂ ਗੱਲਾਂ ਕਰਨਾ ਹੈ। ਠੀਕ ਹੈ, ਇਹ ਜਿਹੜਾ ਸਿਧਾਂਤ ਹੈ ਸਾਡੇ ਕੋਲ ਮਾਰਕਸਵਾਦ, ਇਸ ਦਾ ਇੱਕੋ ਇੱਕ ਜਿਹੜਾ ਮੁੱਖ ਉਦੇਸ਼ ਉਹ ਇਹੀ ਹੈ ਕਿ ਅਸੀਂ ਵਰਗ ਸੰਘਰਸ਼ ਬਾਰੇ ਗੱਲ ਕਰੀਏ। ਠੀਕ ਹੈ, ਤੇ ਮਜ਼ਦੂਰ ਜਿਹੜੇ ਨੇ, ਕਾਮੇ ਨੇ, ਉਹਨਾਂ ਦੇ ਹੱਕਾਂ ਦੀ ਗੱਲ ਅਸੀਂ ਕਰੀਏ। ਮਾਰਕਸਵਾਦ ਦੇ ਅਨੁਸਾਰ ਸਾਹਿਤ ਇੱਕ ਸਮਾਜਿਕ ਸਾਧਨ ਹੈ ਜੋ ਲੋਕਾਂ ਨੂੰ ਆਪਣੇ ਹੱਕਾਂ, ਅਧਿਕਾਰਾਂ, ਇਨਸਾਨੀਅਤ ਦੇ ਸਵਾਲਾਂ ਬਾਰੇ ਜਾਗਰੂਕ ਕਰਦਾ ਹੈ। ਠੀਕ ਹੈ, ਜਿਵੇਂ ਕਿ ਪ੍ਰੀਵੀਅਸ ਵੀਡੀਓ ਜਦੋਂ ਮੈਂ ਤੁਹਾਨੂੰ ਰੂਪਵਾਦ ਪੜ੍ਹਾ ਰਹੀ ਸੀ, ਉਹਦੇ ਵਿੱਚ ਆਪਾਂ ਪੜ੍ਹਿਆ ਸੀ ਕਿ ਰੂਪਵਾਦ ਦੇ ਵਿੱਚ ਇੱਕ ਕਨਸੈਪਟ ਆਉਂਦਾ ਹੈ ਕਿ ਕਲਾ ਕਲਾ ਲਈ, ਸਾਹਿਤ ਸਾਹਿਤ ਲਈ। ਤੇ ਮੈਂ ਤੁਹਾਨੂੰ ਦੱਸਿਆ ਸੀ ਅੱਗੇ ਜਿਹੜੀਆਂ ਆਪਾਂ ਧਾਰਾਵਾਂ ਪੜਾਂਗੇ, ਉਹਨਾਂ ਵਿੱਚ ਇਹ ਕਨਸੈਪਟ ਨਿਕਲ ਕੇ ਆਏਗਾ ਕਿ ਕਲਾ ਸਮਾਜ ਦੇ ਲਈ। ਜੋ ਮਾਰਕਸਵਾਦੀ ਨੇ ਉਹ ਕੀ ਮੰਨਦੇ ਨੇ ਕਿ ਜਿਹੜਾ ਸਾਹਿਤ ਹੈ ਨਾ, ਉਹ ਇੱਕ ਸਮਾਜਿਕ ਸਾਧਨ ਹੈ ਜੋ ਲੋਕਾਂ ਨੂੰ ਆਪਣੇ ਹੱਕ, ਆਪਣੇ ਅਧਿਕਾਰਾਂ ਬਾਰੇ ਕੀ ਹੈ, ਜਾਗਰੂਕ ਕਰ ਸਕਦਾ ਹੈ, ਕਿ ਤੁਸੀਂ ਇਸ ਤਰੀਕੇ ਦੀਆਂ ਰਾਈਟਿੰਗਸ ਹੀ ਨਾ ਲਿਖੋ ਜੋ ਕਿ ਸਿਰਫ ਖੂਬਸੂਰਤ ਹੋਣ, ਪੜ੍ਹਨ ਦੇ ਵਿੱਚ ਲੋਕਾਂ ਨੂੰ ਵਧੀਆ ਲੱਗਣ, ਐਂਟਰਟੇਨ ਕਰਨ, ਬਟ ਤੁਸੀਂ ਐਵੇਂ ਦੀਆਂ ਰਾਈਟਿੰਗਸ ਵੀ ਲਿਖੋ ਜਿਨ੍ਹਾਂ ਨਾਲ ਲੋਕ ਜਾਗਰੂਕ ਹੋ ਸਕਣ, ਆਪਦੇ ਹੱਕਾਂ ਨੂੰ ਲੈ ਕੇ ਉਹ ਆਵਾਜ਼ ਉਠਾ ਸਕਣ। ਇਹ ਸਾਨੂੰ ਮਾਰਕਸਵਾਦ ਕਹਿੰਦਾ ਹੈ। ਮਾਰਕਸਵਾਦੀ ਸਾਹਿਤ ਵਿੱਚ ਸਾਹਿਤ ਦੇ ਰੂਪ ਵਿਰੋਧ ਵਿੱਚ ਲਿਖੇ ਜਾਂਦੇ ਹਨ। ਠੀਕ ਹੈ, ਇਹ ਮੈਂ ਤੁਹਾਨੂੰ ਪਹਿਲਾਂ ਹੀ ਕੰਪੈਰੀਜ਼ਨ ਕਰਾਤਾ ਰੂਪਵਾਦ ਤੇ ਮਾਰਕਸਵਾਦ ਦਾ। ਰੂਪਵਾਦ ਦੇ ਵਿਰੋਧ ਦੇ ਵਿੱਚ ਹੀ ਮਾਰਕਸਵਾਦ ਹੈਗਾ ਹੈ ਸਾਡੇ ਕੋਲ। ਇਹ ਆਦਰਸ਼ਵਾਦ ਦਾ ਵੀ ਵਿਰੋਧੀ ਹੈ। ਠੀਕ ਹੈ, ਮਾਰਕਸਵਾਦ ਜੋ ਹੈ ਆਦਰਸ਼ਵਾਦ ਦਾ ਵਿਰੋਧੀ ਹੈ। ਮੁੱਖ ਚਿੰਤਕ ਇਸ ਦੇ ਕਿਹੜੇ ਨੇ ਸਾਡੇ ਕੋਲ? Karl Marx. Okay, Karl Marx ਦਾ ਅੱਗੇ ਦਾਸ ਕੈਪੀਟਲ ਅਤੇ ਕਮਿਊਨਿਸਟ ਮੈਨੀਫੈਸਟੋ, ਇਹ ਇਹਦੀਆਂ ਰਾਈਟਿੰਗਸ ਨੇ ਕਾਰਲ ਮਾਰਕਸ ਦੀਆਂ। ਠੀਕ ਹੈ, ਤੇ ਅੱਗੇ ਹੈ ਫਰੀਡਰਿਕ ਐਂਗਲਸ, ਚਾਰਲਸ ਡਿਕੇਜ਼ ਸਾਡੇ ਕੋਲ ਹੈ। ਉਹ ਚਾਰਲਸ ਡਿਕੇਜ਼ ਦਾ ਸਾਨੂੰ ਨੋਵਲ ਮਿਲਦਾ ਓਲੀਵਰ ਟਵਿਸਟ। ਤੇ ਉਸ ਤੋਂ ਬਾਅਦ ਹਾਰਡ ਟਾਈਮਸ ਵੀ ਸਾਡੇ ਕੋਲ ਚਾਰਲਸ ਡਿਕੇਜ਼ ਦਾ ਹੀ ਹੈ। ਇਸ ਤੋਂ ਬਾਅਦ ਇਮਾਈਲ ਜੋਲਾ, ਬਰਟੋਲਟ ਬੇਕੁਟ ਨਾਟਕਕਾਰ ਹੈ ਇੱਕ, ਇਕਮਿੰਦਰ ਪੁਸ਼ਕਿਨ, ਹਰਬਰਟ ਕੀਮੋਰੂਲੋ ਆਦਿ ਸਾਡੇ ਕੋਲ ਕਿਹੜੇ ਨੇ? ਮਾਰਕਸਵਾਦੀ ਰਾਈਟਰਸ ਨੇ। ਤੇ ਇਹ ਸੀ ਜੀ ਸਾਡਾ ਅੱਜ ਦਾ ਟੌਪਿਕ ਮਾਰਕਸਵਾਦ। ਹੋਪਫੁਲੀ ਤੁਹਾਨੂੰ ਵੀਡੀਓ ਵਧੀਆ ਵੀ ਲੱਗੀ ਹੋਏਗੀ ਤੇ ਕਨਸੈਪਟ ਵੀ ਸਮਝ ਆਇਆ ਹੋਏਗਾ। ਤੇ ਅੱਗੇ ਦੇ ਹੋਰ ਸਿਧਾਂਤ ਪੜ੍ਹਨ ਦੇ ਲਈ ਸਾਡੇ ਚੈਨਲ ਦੇ ਨਾਲ ਜੁੜੇ ਰਹੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।